ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gurupanth Trust ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਦੁਕਾਨ ਵਿੱਚ ਇੰਨਾ ਸੌਦਾ ਪਾ ਕੇ ਦਿੱਤਾ। ਅਸੀਂ ਕਦੇ ਸੋਚ ਨਹੀਂ ਸਕਦੇ ਹਾਂ ਕਿ ਸਾਡੀ ਦੁਕਾਨ ਵਿੱਚ ਇੰਨਾ ਸੌਦਾ ਪਾ ਕੇ ਦਿੱਤਾ ਜਾਵੇਗਾ। ਮੈਂ Gurupanth Trust ਨੂੰ ਦਿਲੋਂ ਧੰਨਵਾਦ ਕਰਦਾ ਹਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਰੱਸਟ ਗੁਰੂ ਪੰਥ ਦਾ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ, ਜਿਹੜਾ ਦੁਕਾਨ ਦੇ ਵਿੱਚ ਸੌਦਾ ਪਾ ਕੇ ਦਿੱਤਾ ਜੀ। ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੁਰਮੀਤ ਸਿੰਘ ਜੀ, ਮਤਲਬ ਮੈਂ ਤਾਂ ਅੱਗੇ ਤੁਹਾਡੇ ਲਾਗੋਂ ਲੰਘਦਾ ਹੁੰਦਾ ਵਾਂ, ਗੁਰੂ ਘਰ ਦੇ ਗ੍ਰੰਥੀ ਤੌਰ ਤੇ, ਹੋਰ ਤੇ ਗਲੀ 'ਚ ਲੰਘਦਾ ਵਾਂ, ਤੇ ਅੱਗੇ ਤੇ ਆਪਣੀ ਸਾਰੀ ਦੁਕਾਨ ਖਾਲੀ ਹੋ ਗਈ ਸੀ, ਬੜੀਆਂ ਮੁਸ਼ਕਲਾਂ ਤੋਂ ਝੱਲੀਆਂ ਬੜਾ ਚਿਰ ਤੋਂ। ਹੁਣ ਵੀ ਆਵਿਆ ਵਾਕਰ ਨਾਲ ਤੁਰ ਕੇ ਤੁਸੀਂ ਦੁਕਾਨ 'ਚ ਬੈਠੇ ਜੇ, ਤੇ ਅੱਜ ਇੱਕਦਮ ਮਤਲਬ ਆਹ ਸੌਦਾ ਜਿਹੜਾ ਆ ਗਿਆ ਵਾ, ਸਾਰਾ ਮਤਲਬ ਆ ਗਿਆ ਵਾ। ਇਹ ਮਤਲਬ ਕਿਹੜੀ ਸੰਸਥਾ ਵੱਲੋਂ ਆਇਆ?
ਇਹ ਟਰੱਸਟ ਹੈ, ਗੁਰੂ ਪੰਥ ਦੀ ਟਰੱਸਟ ਹੈ ਜੀ, ਉੱਥੋਂ ਸੰਗਤਾਂ ਨੇ ਸਹਿਯੋਗ ਕੀਤਾ।
ਯੂਕੇ ਵੱਲੋਂ, ਹਨਾ?
ਹਾਂਜੀ, ਯੂਕੇ ਵੱਲੋਂ।
ਹਾਂ, Gurupanth Trust ਵੱਲੋਂ ਆਇਆ। ਅੱਛਾ, ਅੱਛਾ, ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਵਧੀਆ, ਚਲੋ ਬੜਾ ਵਧੀਆ ਉਪਰਾਲਾ ਕੀਤਾ ਉਹਨਾਂ ਨੇ। ਤੁਸੀਂ ਕਿੱਦਾਂ ਮਹਿਸੂਸ ਕਰਨ ਡਏ ਹੁਣ ਮਤਲਬ ਵੀ ਤੁਹਾਨੂੰ?
ਹਾਂਜੀ, ਬਹੁਤ ਵਧੀਆ ਉਪਰਾਲਾ ਕੀਤਾ ਜੀ, ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ। ਉਹਨਾਂ ਸੰਗਤ ਦੇ ਵੱਲੋਂ ਜਿਹੜਾ ਸਮਾਨ ਸੌਦਾ ਪਾ ਕੇ ਦਿੱਤਾ ਸਾਨੂੰ ਸੰਗਤ ਨੇ ਜੀ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ ਪੰਥ ਦਾ।
ਬਹੁਤ ਵਧੀਆ ਗੱਲ ਹੈ। ਤੁਹਾਡਾ ਭਚੰਗੀ ਛੋਟਾ ਜਿਹੜੇ ਨੂੰ ਵੀ ਨਾਲ ਸੱਟ ਲੱਗੀ ਸੀ। ਚਲੋ ਬੜਾ ਵਧੀਆ ਜਿਹੜਾ ਤੁਸੀਂ ਹੁਣ ਤੇ ਵੈਸੇ ਤਾਂ ਮੁਸ਼ਕਿਲ ਨਾਲ ਖੜੇ ਜੇ, ਕੋਈ ਨਹੀਂ, ਤੁਸੀਂ ਹੁਣੇ ਬਹਿ ਜਾਣਾ ਵਾ।
ਹਾਂਜੀ।
ਤੇ ਬਹੁਤ ਵਧੀਆ ਜਿਹੜਾ ਤੁਸੀਂ ਸਾਰੇ ਗੁਰੂ ਪੰਥ ਜਿਹੜਾ ਟਰੱਸਟ ਆ ਜੋ ਕਿ ਉਹਨਾਂ ਦਾ ਤੁਸੀਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਜੀ, ਹਨਾ?
ਹਾਂਜੀ, ਹਾਂਜੀ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਦੁਕਾਨ ਦੇ ਵਿੱਚ ਰਾਸ ਪਾ ਕੇ ਦਿੱਤੀ ਆ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ। ਇੰਨਾ ਕਦੀ ਸੋਚਿਆ ਵੀ ਇੰਨਾ ਸਾਡਾ ਦੁਕਾਨ ਭਰ ਦਿੱਤੀ ਜਾਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।